ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚਿਆ ਕੇ ਐਸ ਗਰੁੱਪ ਮਲੇਰਕੋਟਲਾ ਤੇ ਸਟਾਰ ਰੀਪਰ ਬਾਰੇ ਲੈਣੇ ਅੱਜ ਕਰਮਚਾਰੀਆਂ ਤੋਂ ਜਾਣਕਾਰੀ। ਤੇ ਦੋ ਹਜ਼ਾਰ ਚੌਵੀ ਦਾ ਮਾਡਲ, ਨਿਊ ਲੁੱਕ ਬਹੁਤ ਸੋਹਣੀ ਬਣਾਈ ਆ ਦੇਖਣ ਨੂੰ। ਤੇ ਮਿਲਦੇ ਆ, ਮਿਲਾਉਣੇ ਅੱਜ ਤੁਹਾਨੂੰ ਕ- ਕਰਮਚਾਰੀ ਦੇ ਨਾਲ।
ਜਿਹੜਾ ਆਪਣਾ ਇਹ ਹੁਣ ਛਪੰਜਾ ਇੰਚੀ ਨਵਾਂ ਮਾਡਲ ਦੋ ਹਜ਼ਾਰ ਜਿਵੇਂ ਚੌਵੀ ਮਾਡਲ ਹੁਣ ਚੱਲਦਾ, ਜਿਹੜਾ ਚੌਵੀ ਮਾਡਲ ਹੈ, ਇਹਦੇ 'ਚ ਹੁਣ ਜਿਹੜਾ ਫਰਕ ਹੈ, ਜਿਹੜਾ ਪਹਿਲਾਂ ਵਾਲੇ ਮੰਨਦੇ ਆ ਸਤਾਰਾਂ, ਅਠਾਰਾਂ, ਪੰਦਰਾਂ, ਸੋਲਾਂ ਮਾਡਲ ਰੀਪਰ ਨੇ, ਇੱਕ ਤਾਂ ਇਹਦਾ ਥ੍ਰੈਸ਼ਰ ਬੜਾ ਕਰਤਾ, ਥ੍ਰੈਸ਼ਰ ਆਪਾਂ ਸੋਲਾਂ ਫੱਟੀਆਂ ਬਣਾਤਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਸੋਲਾਂ ਫੱਟੀ।
ਹਾਂ, ਤੇ ਬਾਕੀ ਇੱਕ ਲਾਈਨ ਦੇ ਵਿੱਚ ਸਤਾਰਾਂ ਬਲੇਡ ਲੱਗਦੇ ਸੀ, ਉਹ ਅਠਾਰਾਂ ਲੱਗਣ ਲੱਗ ਵਧਾ ਤੇ ਨੇ ਬਲੇਡ ਇਹਦੇ ਵਿੱਚ ਦੇ ਸਾਰੇ ਤੋਂ।
ਠੀਕ ਠੀਕ ਹੈ। ਠੀਕ
ਉਸ ਤੋਂ ਬਾਅਦ ਜਿਵੇਂ ਹੁਣ ਸਪਰਿੰਗ ਵਾਲੇ ਚੱਕੂ, ਇਹ ਹੈਵੀ ਕਰਤੇ ਨੇ ਉਸ ਤੋਂ ਜ਼ਿਆਦਾ।
ਠੀਕ ਹੈ ਜੀ।
ਬਾਕੀ ਇਹਦੇ ਵਿੱਚ ਜਿਹੜੀ ਹੁਣ ਸ਼ਾਫਟ ਪਾਉਂਦੇ ਸੀ ਪੂਰੀ ਦੀ ਪੂਰੀ, ਹੁਣ ਉਹ ਸਾਈਡਾਂ ਤੇ ਛੋਟੀਆਂ ਸ਼ਾਫਟਾਂ ਕਰਤੀਆਂ ਉੱਭਰ ਦੀਆਂ, ਤਾਂ ਕਿ ਦੋ ਦੋ ਉਹਨੂੰ ਆਪਾਂ ਕਲੰਪ ਲਾ ਤੇ, ਤਾਂ ਕਿ ਦੋ ਦੋ ਉਹਦੇ ਨਾਲ ਕਲੰਪ ਨਾਲ ਇਹ ਜ਼ਿਆਦਾ ਸਟਰੋਂਗ ਹੈਵੀ ਹੋ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਜਿਹੜਾ ਹੁੱਡ ਹੈ, ਇਹ ਤਾਂ ਤੁਹਾਨੂੰ ਪਹਿਲਾਂ ਨਹੀਂ ਪਤਾ ਵੀ ਇੱਕ ਪੀਸ ਦਾ ਹੀ ਬਣਾਉਂਦੇ ਆਪਾਂ।
ਇੱਕ ਬਿਨਾਂ ਬਿਨਾਂ ਵੈਲਡਿੰਗ ਤੋਂ ਜੀ।
ਬਾਕੀ ਸਾ ਹਾਂ, ਇਹਦਾ ਇੱਕ ਪੀਸ ਦਾ ਹੀ ਆ, ਬੈਂਡ ਕਰਕੇ ਬਣਾਇਆ ਹੋਇਆ ਹੁੱਡ।
ਠੀਕ ਹੈ ਜੀ। ਠੀਕ
ਜਿਹੜਾ ਸ਼ੀਲਡ ਆਪਾਂ ਪਿਛਲੀ ਵਾਰ ਚੇਂਜ ਕਰੀਆਂ ਨੇ ਸਾਰੀਆਂ, ਫਰੰਟ ਵਾਲੀ ਹੋ ਗਈ, ਸਾਈਡ ਵਾਲੀ ਹੋ ਗਈ, ਪਿੱਛੇ ਵਾਲੀ, ਉਹਦੇ ਵਿੱਚ ਲਾਈਟ ਵੀ ਪਾਈ ਆ।
ਠੀਕ ਹੈ ਜੀ। ਹਾਂਜੀ ਹਾਂ।
ਬਾਕੀ ਜਿੰਨੀਆਂ ਹੁਣ ਪੁੱਲੀਆਂ ਲੱਗਦੀਆਂ ਨੇ, ਜਿਹੜੀਆਂ ਖੁੱਲਣ ਵਾਲੀਆਂ, ਉਹ ਪੁੱਲਰ ਵਾਲੀਆਂ ਲਾਉਂਦੇ ਆ, ਸਾਰੀਆਂ ਪੁੱਲਰ ਵਾਲੀਆਂ ਲੱਗੀਆਂ ਹੋਈਆਂ।
ਕੂਲਰ ਵਾਲੀਆਂ, ਠੀਕ ਹੈ। ਠੀਕ ਹੈ ਜੀ।
ਬਾਕੀ ਇਹ 'ਚ ਚੁਆਇਸ ਹੈ, ਟਾਇਰ ਕਿਸੇ ਨੇ ਗੁੱਡੀ ਵਾਲੇ ਲੈਣੇ ਨੇ ਤੇ ਹੁਣ ਇਹ ਵੀ ਪਾ ਦਿੰਦੇ ਆ ਆਪਾਂ।
ਕੈ ਦੇ ਪਾਉਂਦੇ ਜੀ ਟਾਇਰ ਇਹ, ਕੈ ਨੰਬਰ ਹੁੰਦੇ ਜੀ?
ਇਹ ਸੱਤ ਉੱਨੀ ਚ ਵੀ ਹੁੰਦਾ ਤੇ ਛੇ ਪੰਜਾਹ ਵੀਹ ਚ, ਯਾਨੀ ਜ਼ਿਆਦਾ ਵੱਡਾ ਟਾਇਰ ਜਿਹੜਾ ਉਹ ਛੇ ਪੰਜਾਹ ਵੀਹ ਦਾ ਹੀ ਹੁੰਦਾ ਗੁੱਡੀ ਵਾਲਾ।
ਠੀਕ ਹੈ, ਜਿਹੜਾ ਮਰਜ਼ੀ ਪਵਾ ਸਕਦੇ ਹੋ, ਚੋਇਸ ਹੈ ਜੀ।
ਨਹੀਂ ਹਾਂ, ਪਰ ਇਹਦੇ ਥੋੜ੍ਹੇ ਕੋਸਟ ਜ਼ਿਆਦਾ ਹੋ ਜਾਂਦੀ ਹੈ, ਉਹ ਉਨੇ ਕੁ ਪੈਸੇ ਉਹਦੇ ਵੱਧ ਜਾਂਦੇ ਨੇ।
ਠੀਕ ਹੈ। ਠੀਕ ਹੈ।
ਬਾਕੀ ਹੋ ਗਿਆ ਇਹਦਾ ਜਿਵੇਂ ਗੇਅਰ ਹੈ, ਗੇਅਰ
ਇਹ ਕਿਹੜੀ ਕਿਹੜੀ ਹੈ ਲਾਉਣੀ ਚਾਦਰ, ਇਹ ਕੈ ਐਮ ਐਮ ਦੀ ਲਾਉਣੀ ਮਟਾਈ ਇਹ?
ਇਹ ਚਾਰ ਐਮ ਐਮ ਦੀ ਮੋਟੀ ਹੁੰਦੀ ਹੈ।
ਠੀਕ ਹੈ ਜੀ।
ਜਿਹੜੀ ਇਹ ਸਾਈਡ ਵਾਲੀ ਹੈ, ਉਹਨੇ ਇੱਕ ਪੀਸ ਹੈ, ਇਹ ਪੰਜ ਐਮ ਐਮ ਦੀ ਮੋਟੀ ਚੱਦਰ ਹੈ।
ਠੀਕ ਹੈ ਜੀ।
ਪਹਿਲਾਂ ਆਪਾਂ ਥੱਲੇ ਚੈਨਰ ਦੀ ਸਪੋਰਟ ਲਾਉਂਦੇ ਸੀ, ਹੁਣ ਉਹ ਵੀ ਬੰਦ ਕਰਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਾਰੀ ਪਲੇਟ ਬਾਡੀ ਬਣੀ ਹੋਈ ਹੈ।
ਠੀਕ ਹੈ ਜੀ।
ਬਾਕੀ ਬੈਰਿੰਗਾਂ ਦੇ ਖੋਲ੍ਹਣ ਲਈ ਪੁੱਲਰ ਲੱਗੇ ਹੋਏ ਨੇ।
ਠੀਕ ਹੈ ਜੀ।
ਪਿੱਛੇ ਤੁਸੀਂ ਆਹ ਦੇਖ ਸਕਦੇ ਹੋ, ਐਲ ਈ ਡੀ ਲਾਈਟ ਲਾ ਤੀ ਵਿੱਚ ਕਰਤੀ ਆਪਾਂ।
ਓਕੇ ਜੀ। ਠੀਕ ਹੈ ਜੀ। ਇਹ ਪੱਖੇ ਦਾ ਡਬਲ ਹੀ ਹੁੰਦਾ ਜੀ, ਦੋ ਚ ਹੀ ਹੁੰਦੇ ਆ?
ਪੱਖੇ ਦੋ ਇੰਚੀ ਆਉਂਦਾ, ਤਿੰਨ ਵਾਲਾ ਵੀ ਆਉਂਦਾ, ਉਹ ਬਾਹਠ ਇੰਚੀ ਆਉਂਦਾ।
ਅੱਛਾ ਜੀ, ਬਾਰਾਂ ਇੰਚੀ।
ਜਿਹੜੇ ਉਹਨੇ ਦੋ ਪੱਖੇ ਨੇ, ਪਹਿਲਾਂ ਇਹਦੇ 'ਚ ਇੱਕ ਚਾਰ ਫਰ ਪੈਂਦੇ ਸੀਗੇ, ਹੁਣ ਇਹਦੇ 'ਚ ਇੱਕ 'ਚ ਪੰਜ ਫਰ ਪੈਂਦੇ।
ਠੀਕ ਹੈ ਜੀ, ਹਾਂਜੀ, ਚਾਰ। ਠੀਕ ਹੈ ਜੀ, ਇਹਦੇ ਨਾਲ ਹਵਾ ਵਧ ਜਾਂਦੀ ਹੈ ਜੀ ਫਿਰ?
ਹਾਂ, ਇਹਦੇ ਨਾਲ ਆਪਣਾ ਕੀ ਹੈ, ਬੈਰਿੰਗਾਂ ਦੇ ਉੱਪਰ ਲੋਡ ਘੱਟ ਗਿਆ।
ਠੀਕ ਹੈ ਜੀ।
ਠੀਕ ਹੈ, ਬੈਰਿੰਗ ਜਿਹੜੇ ਪਹਿਲਾਂ ਗਰਮ ਹੁੰਦੇ ਸੀ, ਲਾਲ ਹੁੰਦੇ ਸੀ, ਉਹ ਲੋਡ ਘੱਟ ਗਿਆ।
ਠੀਕ
ਬਾਕੀ ਜਿਹੜੀ ਇਹਦੇ ਲਪੇਟ ਨੇ, ਉਹ ਛੇ ਐਮ ਐਮ ਚੱਦਰ ਦੇ ਮੋਟੇ ਦੇ ਲੱਗੇ ਹੋਏ ਨੇ, ਜਿਹੜੇ ਥੱਲੇ ਲੱਗਦਾ ਇਹਦੀ ਚੱਦਰ।
ਠੀਕ ਹੈ। ਠੀਕ ਹੈ ਜੀ। ਉਹ ਪਹਿਲਾਂ ਨਟ ਜੇ ਲੱਗਦੇ ਸੀ, ਨਟ ਵੀ ਹਟਾ ਦੇ ਜੀ।
ਬਾਕੀ ਨਾਟ ਹਟਾ ਦੇ, ਹੁਣ ਸਾਰੇ ਖੁੱਲ੍ਹਦੇ ਕਰਦੇ ਨੇ ਸਾਰੇ, ਹੈਂਡਲ ਲਾ ਕੇ ਕਰਦੇ।
ਠੀਕ ਹੈ ਜੀ, ਠੀਕ।
ਤੀਸਰਾ ਵੀ ਜਿਹੜੀ ਆ ਪਿੱਛੇ ਵਾਲੀ ਹੁੱਕ ਵਾਲੀ ਪਲੇਟ ਲਾਉਂਦੇ ਆ, ਇਹ ਪੂਰੀ ਹੈਵੀ ਲਾਉਂਦੇ ਆ।
ਓਕੇ ਜੀ। ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿੰਨੀ ਮੋਟੀ ਹੈ ਇਹ ਪੂਰੀ ਦੀ ਪੂਰੀ ਪਲੇਟ ਇੱਕ ਪੀਸ ਹੈ, ਇੱਕ ਪੀਸ ਦਾ ਲਾਇਆ ਹੋਇਆ ਪੂਰਾ ਹੈਵੀ, ਤਾਂ ਕਿ ਜਿੰਨੀ ਮਰਜ਼ੀ ਹੈਵੀ ਟਰਾਲੀ ਹੋਵੇ, ਜਿੰਨੀ ਮਰਜ਼ੀ ਯਾਨੀ ਕਿ ਹੁੱਕ ਨਾ ਵਿੱਚੋਂ ਨਿਕਲੇ ਜਾਂ ਟੁੱਟ ਭੱਜ ਨਾ ਹੋਵੇ ਕੋਈ, ਇਹ ਚੀਜ਼ਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਸਰ, ਠੀਕ ਹੈ।
ਬਾਕੀ ਆ ਪੀਟੀਓ ਸ਼ਾਫਟ ਆਪਾਂ ਖੁਦ ਬਣਾਉਂਦੇ ਆ, ਕਿਉਂਕਿ ਦੂਸਰੀਆਂ ਪੀਟੀਓ ਸ਼ਾਫਟਾਂ ਇੰਨਾ ਪਰਫਾਰਮ ਨਹੀਂ ਕਰ ਪਾਉਂਦੀਆਂ, ਪ੍ਰੋਬਲਮ ਆ ਜਾਂਦੀ ਹੈ, ਜਾਂ ਤਾਂ ਇੱਥੋਂ ਫਟ ਜਾਂਦੀਆਂ ਨੇ ਜਾਂ ਟੁੱਟ ਜਾਂਦੀਆਂ।
ਹੂੰ ਠੀਕ ਹੈ ਜੀ, ਠੀਕ। ਇੱਕ ਹੀ ਆ ਨਾ ਜਿਹੜੀ ਆਹ ਤੂੜੀ ਵਾਲੀ ਆ ਜੀ, ਵਿੱਚ ਲੰਬਾਈ ਤਾਂ ਜ਼ਿਆਦਾ ਵਧਾਤੀ, ਉਹ ਕਿਵੇਂ ਔਗਰ ਜੀ?
ਔਗਰ ਦੇ ਔਰ ਜਿਹੜੇ ਔਗਰ ਜ਼ਿਆਦਾ ਲੰਬਾਈ ਵਾਲੇ ਤੁਸੀਂ ਦੇਖਦੇ ਹੋ, ਇਹ ਗੰਨੇ ਵਾਲੀਆਂ ਟਰਾਲੀਆਂ ਨੇ ਨਾ, ਦੋ ਐਕਸਲ ਵਾਲੀਆਂ, ਹਰਿਆਣਾ ਜਾਂ ਬਾਹਰੇ ਚੱਲਦੀਆਂ ਨੇ, ਉਹਨਾਂ ਦੇ ਵਿੱਚ ਇਹ ਵਾਲਾ ਲੰਬਾ ਪਾਈਪ ਚੱਲਦਾ,
ਅੱਛਾ ਜੀ, ਅੱਛਾ ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ। ਉਹ ਚੁਆਇਸ ਮਤਲਬ ਜਿਵੇਂ ਲੈ ਸਕਦਾ ਬੰਦਾ ਜਾਂ ਕੋਈ ਚੱਕਰ ਨਹੀਂ।
ਉਹ ਲੈ ਸਕਦਾ।
ਠੀਕ ਹੈ ਸਰ। ਤੇ ਕੋਈ ਹੋਰ ਬੈਰਿੰਗ ਆ ਜੀ ਤਾਂ ਨਹੀਂ ਕੋਈ ਬਦਲਾਅ ਕਰਿਆ ਜੀ ਇਹਦੇ?
ਨਹੀਂ, ਬੈਰਿੰਗ ਤਾਂ ਪਹਿਲਾਂ ਗਿਆਰਾਂ ਨੰਬਰ ਹੀ ਹੁੰਦੇ ਨੇ, ਥ੍ਰੈਸ਼ਰ ਵਾਲਾ ਵੀ ਪੱਖੇ ਵਾਲਾ ਦੋਨੋਂ ਬੈਰਿੰਗ ਆਪਣੇ ਗਿਆਰਾਂ ਨੰਬਰ ਹੀ ਬੈਰਿੰਗ ਪਾਏ ਹੋਏ, ਇਹ ਦੋਨੋਂ ਸੇਮ ਹੀ ਨੇ।
ਠੀਕ ਹੈ ਜੀ। ਗਿਆਰਾਂ ਸੇਮ ਹੀ ਆਉਂਦੇ ਜੀ।
ਹਾਂ ਦੋਨੋਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਚੇਂਜ ਥੋੜ੍ਹਾ ਬਹੁਤਾ ਜਿਹੜਾ ਹੁੰਦਾ ਹੀ ਰਹਿੰਦਾ ਉਹ।
ਠੀਕ ਹੈ ਜੀ, ਠੀਕ ਹੈ ਸਰ।
ਬਾਕੀ ਥੋੜ੍ਹਾ ਬਹੁਤ ਚੇਂਜ ਜਿਵੇਂ ਅਗਲਾ ਆਈ ਜਾਂਦਾ ਆਪਣੇ ਕੋਲੇ ਵੀ ਸੁਝਾਅ, ਆਹ ਕਰੋ, ਐਵੇਂ ਕਰੋ, ਉਵੇਂ ਸਾਰਾ ਚੇਂਜ ਕਰੀ ਜਾਂਦੇ ਆ।
ਤੇ ਇੱਕ ਇਹਦਾ ਹੀ ਗੇਅਰ ਦਾ ਸਰ ਕਿਵੇਂ ਹੈ ਵੀ ਵਿੱਚ ਮਲਟੀ ਸਪੀਡ ਗੇਅਰ ਲਾਤੀ ਸੀ ਆਪਾਂ ਜੀ?
ਉਹ ਉਨਾਹਠ ਇੰਚੀ ਚ ਆਉਂਦਾ, ਉਹ ਉਨਾਹਠ ਇੰਚੀ ਚ ਆਉਂਦਾ।
ਅੱਛਾ, ਉਹ ਵੀ ਉਨਾਹਠ ਇੰਚੀ 'ਚ ਹੀ ਆਉਂਦਾ ਜੀ।
ਉਹ ਜਿਹੜਾ ਆਪਣਾ ਟੌਪ ਮਾਡਲ ਪਿਛਲੀ ਵਾਰੀ ਲਾਂਚ ਕਰਿਆ ਸੀ, ਬਸ ਉਹਦੇ 'ਚ ਹੀ ਆਉਂਦਾ, ਇਹਦੇ 'ਚ ਤਾਂ ਨਾਰਮਲ ਹੀ ਆਉਂਦਾ।
ਠੀਕ ਹੈ, ਠੀਕ ਹੈ। ਹੋਰ ਕੋਈ ਸਰ ਬਦਲਾਅ ਕੋਈ ਇਹਦੇ ਵਿੱਚ?
ਬਾਕੀ ਤਾਂ ਦੂਜੀਆਂ ਕੰਪਨੀਆਂ ਨਾਲ ਜੇ ਬਦਲਾਅ ਰੱਖੀਏ, ਆਪਾਂ ਬਲੇਡ ਸ਼ਾਰਪ ਦਾ ਲਾਈਦਾ, ਬਾਕੀ ਕੰਪਨੀਆਂ ਲੋਕਲ ਕੰਪਨੀ ਬਲੇਡ ਲਾਈ ਜਾਂਦੀਆਂ ਨੇ, ਆਪਾਂ ਸ਼ਾਰਪ ਦਾ ਹੋ ਗਿਆ।
ਠੀਕ ਹੈ ਸਰ, ਠੀਕ ਹੈ ਸਰ, ਠੀਕ ਹੈ, ਠੀਕ ਹੈ ਜੀ,
ਅਤੇ ਇਸ ਤੋਂ ਬਾਅਦ ਬਾਕੀ ਜਿੰਨੀ ਕੁ ਜ਼ਰੂਰਤ ਪੈਂਦੀ ਹੈ ਚੇਂਜ ਹੁੰਦਾ ਰਹਿੰਦਾ, ਜਿਵੇਂ ਹੁਣ ਫਿੰਗਰਾਂ ਹੈਵੀ ਡਿਊਟੀ ਲਾਉਂਦੇ ਹਾਂ, ਦੂਜੀਆਂ ਫਿੰਗਰਾਂ ਨਾਲੋਂ ਆਪਣੀਆਂ ਫਿੰਗਰਾਂ ਹੈਵੀ ਹੁੰਦੀਆਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਅਤੇ ਰੀਲ ਹੋ ਗਈ ਪੰਜ ਪਾਈਪਾਂ ਵਾਲੀ।
ਹਾਂਜੀ ਹਾਂ।
ਅਤੇ ਬਾਕੀ ਸਾਰਾ ਕੁਛ ਕੁਆਲਿਟੀ ਵਾਈਜ਼ ਚੱਲੀ ਜਾਂਦਾ। ਅਤੇ
ਇੱਕ ਸਰ ਨਾ ਹੋਰ ਦੇਖੀ ਸੀਗੀ, ਇੱਥੇ ਤਾਂ ਚੈਨ ਲਾ ਕੇ ਆਪਣਾ ਕੋਈ ਸਿਸਟਮ ਲਾਇਆ ਹੋਇਆ ਸੀਗਾ, ਉਹ ਕਿਵੇਂ ਕਿਹੜੀ ਚ ਆਉਂਦਾ ਹੈਗਾ?
ਉਹ ਉਨਾਹਠ ਇੰਚੀ 'ਚ ਹੈ।
ਉਹ ਵੀ ਉਨਾਹਠ ਇੰਚੀ ਚ ਹੀ ਆਉਂਦਾ
ਹਾਂ, ਉਹ ਵੀ ਉਨਾਹਠ ਇੰਚੀ, ਉਹ ਤੰਗਲੀ ਵਾਲਾ ਸਿਸਟਮ ਹੈ, ਉਹਨੂੰ ਕਨਵੇਇੰਗ ਸਿਸਟਮ ਕਹਿੰਦੇ ਨੇ।
ਸਾਈਕਲ ਵਾਲਾ।
ਜਿੰਨਾ ਵੀ ਮਾਲ ਉੱਥੋਂ ਡਿੱਗਦਾ, ਉਹ ਸਾਰਾ ਚੱਕ ਚੱਕ ਕੇ ਪੱਖਿਆਂ 'ਚ ਦਿੰਦੀ, ਯਾਨੀ ਚੋਕ ਨਹੀਂ ਹੁੰਦੀ, ਚੋਕ ਹੋਣ ਦਾ ਜ਼ੀਰੋ ਪਰਸੈਂਟ ਚਾਂਸ।
ਹੂੰ ਠੀਕ ਆ, ਉਹਦੇ ਨਾਲ ਚੋਕ ਆਉਣ ਦੀ ਸਮੱਸਿਆ ਨਹੀਂ। ਠੀਕ ਹੈ ਜੀ, ਠੀਕ। ਉਹ ਦੇਖ ਸਕਦੇ ਹਾਂ ਜੀ ਕਿੱਥੇ ਆਪਣੇ ਪੀਸ ਖੜਾ ਕੋਈ ਇੱਥੇ?
ਇਹ ਚੀਜ਼ ਉਹ ਆਪਣੇ ਅੰਦਰ ਹੀ ਇੰਨਾ ਜੇ ਨਹੀਂ ਅਵੇਲੇਬਲ ਹੈਗਾ, ਉਹ ਹੋ ਜਾਊਗਾ ਫਿਰ ਆਰਡਰ 'ਤੇ ਹੀ ਬਣਦਾ, ਆਰਡਰ 'ਤੇ ਹੀ ਬਣਦਾ।
ਠੀਕ ਹੈ ਜੀ। ਅੱਛਾ, ਉਹ ਆਰਡਰ ਦੀ ਬਣਦਾ ਜੀ, ਮਤਲਬ ਬਣਾ ਸਕਦਾ ਬੰਦਾ।
ਹਾਂ,
ਠੀਕ ਹੈ ਸਰ, ਠੀਕ ਹੈ ਜੀ, ਧੰਨਵਾਦ ਜੀ। ਠੀਕ
ਵੈਸੇ ਤਾਂ ਆਪਣੀ ਵੀਡੀਓ ਵਗੈਰਾ ਪੁਰਾਣੀ ਹੋ ਜਾਂਦੀ ਹੈ ਤਾਂ ਲੋਕ ਉਹੀ ਰੇਟ ਕਰਦੇ ਰਹਿੰਦੇ ਨੇ ਫੋਲੋ।
ਠੀਕ ਹੈ ਵੀਰੇ। ਹਾਂ ਨਹੀਂ ਚਲੋ ਅੱਜ ਦੀ ਆਪਾਂ।
ਤੇ ਇੱਥੇ ਹੀ ਦੱਸਦੇ ਆ ਵੀ ਅੱਜ ਦਾ ਹੁਣ ਜਿਵੇਂ ਮਾਰਚ ਦੋ ਹਜ਼ਾਰ ਚੌਵੀ ਦਾ ਜੋ ਰੇਟ ਹੈ, ਉਹ ਇਹਦਾ ਰੇਟ ਹੈ ਤਿੰਨ ਲੱਖ ਪਝੱਤਰ ਹਜ਼ਾਰ ਕੰਪਨੀ ਦਾ, ਛਪੰਜਾ ਇੰਚੀ ਦਾ।
ਹਾਂਜੀ ਹਾਂ, ਠੀਕ ਹੈ ਜੀ, ਕੰਪਨੀ ਤੋਂ ਠੀਕ ਟਾਈਮ ਤੇ ਹੀ ਥੋੜਾ ਮੋਟਾ ਕੁਛ ਲੈਸ ਜੀ।
ਹਾਂ, ਉਹ ਥੋੜ੍ਹਾ ਬਹੁਤ ਜਿੰਨਾ ਵੀ ਚਲੋ ਆਪਣੇ ਕੋਲ ਕਸਟਮਰ ਹੁੰਦਾ, ਉਹਦਾ ਮਾਣ ਤਾਣ ਆਪਾਂ ਕਰ ਦਈਦਾ, ਜੋ ਲੈਸ ਵਗੈਰਾ ਕਰਕੇ ਉਹ ਉਹਨਾਂ ਨੂੰ ਦੇ ਦਈ, ਬਸ ਇਹੀ ਹੈ।
ਠੀਕ ਹੈ, ਠੀਕ ਹੈ ਸਰ, ਧੰਨਵਾਦ ਜੀ। ਠੀਕ।